ਯਾਰ, ਹੁਣ ਮੈਨੂੰ ਤੁਸੀਂ ਐਂ ਦੱਸੋ, ਆਪਾਂ ਐਵੇਂ ਲੁੱਕ ਲੁੱਕ ਕੇ ਕਿੰਨਾ ਕੁ ਟਾਈਮ ਮਿਲਾਂਗੇ? ਤੁਸੀਂ ਘਰੇ ਵਿਆਹ ਦੀ ਗੱਲ ਕਰ ਲਓ ਨਾ।
ਉਹ ਕੋਈ ਗੱਲ ਨਹੀਂ, ਕਰ ਲੂੰਗਾ ਵਿਆਹ ਦੀ ਗੱਲ। ਇੰਨੀ ਛੇਤੀ ਕੀ ਕਾਹਲੀ ਹੈਗੀ?
ਕਹਿੰਦੇ ਇੰਨੀ ਕੀ ਕਾਹਲੀ ਹੈਗੀ, 3 ਸਾਲ ਹੋ ਗਏ ਆਪਾਂ ਨੂੰ ਰਿਲੇਸ਼ਨਸ਼ਿਪ 'ਚ, ਹੁਣ ਅੱਗੇ ਵਿਆਹ ਦੀ ਗੱਲ ਛੇੜ ਲਓ। ਐਵੇਂ ਕਿਤੇ ਘਰ ਦੇ ਮੇਰਾ ਨਾ ਕਿਤੇ ਕਰ ਦੇਣ, ਫਿਰ ਦੇਖੀ ਜਾਉਂਗੇ ਬਾਅਦ 'ਚ।
ਉਹ ਤੇਰਾ ਕਿਤੇ ਨਹੀਂ ਵਿਆਹ ਹੋਣ ਦਿੰਦਾ ਹੈਗਾ, ਮੈਂ ਬੈਠਾ ਨਾ ਤੇਰੇ ਨਾਲ, ਮੈਂ ਹੀ ਵਿਆਹ ਕਰਾਉਂਗਾ।
ਹਾਂ, ਬੈਠਾ ਬੈਠਾ ਐਂ ਹੀ ਕਹੀ ਜਾਓ, ਜਿੱਦੇ ਮੈਨੂੰ ਕਿਸੇ ਦੇ ਲੜ ਲਾਤਾ ਨਾ, ਉਹਦੇ ਫਿਰ ਇੱਥੇ ਦਾਰੂ ਪੀ ਕੇ ਫਿਰੀ ਜਾਉਂਗੇ।
ਉਹ ਐਂ ਲੜ ਲਾਉਣਾ ਸੌਖਾ? ਪਹਿਲਾਂ ਤੇਰੇ ਘਰ ਦੇ ਰਿਸ਼ਤਾ ਦੇਖਣਗੇ ਵੀ, ਜਾਣ ਆਉਣਗੇ ਵੀ, ਉਹ ਵੀ ਦੇਖਣ ਆਉਣਗੇ, ਮੈਂ ਆਪੇ ਭਾਨੀ ਮਾਰ ਦੂੰਗਾ।
ਜੇ ਕਿਤੇ ਝੱਟ ਮੰਗਣੀ ਪੱਟ ਵਿਆਹ ਹੋ ਗਿਆ ਫਿਰ?
ਉਹ ਐਂ ਕਾਹਨੂੰ ਹੁੰਦਾ ਹੁੰਦਾ ਗਾ।
ਕਾਹਨੂੰ? ਫਿਰ ਮੁੰਡੇ ਪਤਾ ਕੀ ਕਰਦੇ? ਫਿਰ ਕਹਿਣਗੇ ਕੁੜੀ ਨੇ ਧੋਖਾ ਦਿੱਤਾ ਕੁੜੀ ਨੇ। ਹੁਣ ਜਦੋਂ ਕੁੜੀ ਮਿੰਨਤਾਂ ਕਰਦੀ ਹੈ ਵਿਆਹ ਦੀਆਂ, ਹੁਣ ਜਾਤ ਚੇਤੇ ਵੀ ਨਹੀਂ ਵਿਆਹ ਤੁਹਾਡੇ।
ਉਹ ਕੋਈ ਨਾ, ਤੂੰ ਹੀ ਕਿਉਂ ਫਿਕਰ ਕਰਦੀ ਹੈਗੀ? ਭੇਜ ਦੂੰ ਤੇਰੇ ਘਰੇ ਰਿਸ਼ਤਾ, ਫਿਰ ਤੂੰ ਹੀ ਕਹੇਂਗੀ ਵੀ ਯਾਰ ਮੈਨੂੰ ਮੇਰੇ ਡੈਡੀ ਤੋਂ ਡਰ ਲੱਗਦਾ, ਮੈਂ ਨਹੀਂ ਗੱਲ ਕਰ ਸਕਦਾ।
ਸੱਚੀ? ਜੇ ਮੈਂ ਆਪਦੇ ਘਰੇ ਗੱਲ ਕਰ ਲਈ, ਫਿਰ ਕਰ ਲਓਗੇ ਗੱਲ ਤੁਸੀਂ?
ਹਾਂ, ਤੂੰ ਆਪਦੇ ਘਰੇ ਹੀ ਗੱਲ ਕਰ। ਮੈਂ ਤਾਂ
ਹਜੇ ਨਹੀਂ ਮੈਂ ਕਰਦੀ, ਕੱਲ ਨੂੰ ਤੁਸੀਂ ਮੁੱਕਰ ਜੋ, ਮੇਰੇ ਘਰ ਸਭ ਕੁਝ ਪਤਾ ਲੱਗ ਗਿਆ ਇਹਨਾਂ ਨੇ ਤਾਂ ਮੈਨੂੰ ਉਹਦੀ ਗੱਡੀ ਚਾੜ ਦੇਣਾ ਫਿਰ।
ਉਹ ਨਹੀਂ ਮੁੱਕਰਦਾ, ਆਹ ਦੇਖ ਲੈ, ਐਡੇ ਵੱਡੇ ਰਿਸਕ ਲੈ ਕੇ ਤਾਂ ਤੈਨੂੰ ਮਿਲਣ ਆਉਣਾ ਗਾ ਮੈਂ।
ਅੱਛਾ, ਆਪਣੇ ਰਿਸਕ ਜਿਹੜੇ ਲੈ ਰਹੇ ਹੋ ਤੁਸੀਂ, ਉਹ ਤੁਹਾਨੂੰ ਯਾਦ ਨੇ। ਜਿਹੜਾ ਤੁਹਾਨੂੰ ਆਹ ਰਿਸਕ ਲੈ ਕੇ ਮੈਂ ਘਰੇ ਬਿਠਾਈ ਬੈਠੀ ਆ, ਉਹ ਜੇ ਭਲਾ ਕਿਸੇ ਨੂੰ ਆਂਢ ਗੁਆਂਢ 'ਚ ਪਤਾ ਲੱਗ ਜੇ, ਮੇਰੀ ਕੀ ਇੱਜ਼ਤ ਰਹੂ ਇੱਥੇ?
ਤੇਰੀ ਇੱਜ਼ਤ ਮੇਰੀ ਇੱਜ਼ਤ ਆ ਗਈ ਯਾਰ, ਤੇਰੀ ਇੱਜ਼ਤ ਮੇਰੇ ਨਾਲੋਂ ਵੱਧ ਪਿਆਰੀ ਹੈਗੀ ਮੈਨੂੰ।
ਤਾਈਓ ਤੁਸੀਂ ਮੇਰੇ ਘਰੇ ਗੱਲ ਕਰਦੇ ਹੋ ਨਾ ਰਿਸ਼ਤੇ ਦੀ। ਲੱਗ ਗਿਆ ਪਤਾ। ਵੈਸੇ ਮੁੰਡੇ ਨਾ ਧੋਖੇਬਾਜ਼ ਹੀ ਹੁੰਦੇ ਨੇ, ਬਾਅਦ 'ਚ ਕੁੜੀਆਂ ਉੱਤੇ ਸਾਰੀ ਗੱਲ ਸੁੱਟ ਦਿੰਦੇ ਨੇ।
ਉਹ ਤੂੰ ਐਂ ਕਰ ਫਿਰ, ਤੂੰ ਮੇਰੇ ਨਾਲ ਚੱਲ ਅੱਜ, ਤੈਨੂੰ ਘਰਦਿਆਂ ਨਾਲ ਹੀ ਮਿਲਿਆ ਦੇਣਾ ਸਿੱਧਾ ਲੈ ਜਾ ਕੇ।
ਹਾਂ ਹਾਂ, ਬਾਅਦ ਚ ਕਹਿ ਦੇਣਾ ਵੀ ਹਾਂ ਮੇਰੀ ਫਰੈਂਡ ਆਈ ਹੈ, ਸੌ ਬਹਾਨੇ ਮਾਰ ਦਿੰਦੇ ਹੋ ਤੁਸੀਂ ਮੁੰਡੇ। ਜਾਂ ਤਾਂ ਸਿੱਧਾ ਕਹਿ ਦਿਓ ਵੀ ਮੰਮੀ ਨੂੰਹ ਆ ਤੇਰੀ।
ਉਹ ਨੂੰ ਹੀ ਕਹੂੰਗਾ, ਫਰੈਂਡ ਫਰੁੰਡ ਨਹੀਂ ਕਹਿੰਦਾ ਹੈਗਾ। ਆਹ ਫਰੈਂਡ ਵਾਲੇ ਤਾਂ ਤੇਰੇ ਮਨ 'ਚ ਹੀ ਵਹਿਮ ਨੇਗੇ। ਨਾਲੇ ਮੈਂ ਤਾਂ ਮੰਮੀ ਨੂੰ ਕਹਿਤਾ ਸੀਗਾ ਵੀ ਹੁਣ ਨਾ ਮੇਰਾ ਰਿਸ਼ਤਾ ਲੱਭਿਓ, ਵੀ ਮੈਂ ਤਾਂ ਆਪ ਹੀ ਕਰਵਾ ਲੈਣਾ, ਬਸ ਇੱਕ ਤੇਰੇ ਬਾਰੇ ਹੀ ਦੱਸਿਆ ਹੋਇਆ।
ਫਿਰ ਹੁਣ ਦੱਸ ਦੋ। ਨਾਲੇ ਮੈਨੂੰ ਐ ਦੱਸੋ, ਆ ਹੁਣ ਆਪਾਂ ਇੰਨਾ ਟਾਈਮ ਲੁਕ ਲੁਕ ਕੇ ਮਿਲਦਿਆਂ ਨੂੰ ਹੋ ਗਿਆ, ਕਿੰਨਾ ਕੁ ਟਾਈਮ ਹੋਰ ਮਿਲਾਂਗੇ? ਤੁਸੀਂ ਇੱਕ ਵਾਰ ਘਰੇ ਰਿਸ਼ਤੇ ਦੀ ਗੱਲ ਕਰ ਲਓ।
ਉਹ ਤੈਂ ਉਹ ਗੱਲ ਨਹੀਂ ਸੁਣੀ ਹੈਗੀ, ਜਿਹੜਾ ਕਹਿੰਦੇ ਲੁਕ ਲੁਕ ਕੇ ਮਿਲਣੇ 'ਚ ਸਵਾਦ ਆਉਂਦਾ ਨਾ, ਉਹ ਵਿਆਹ ਤੋਂ ਬਾਅਦ ਕਿੱਥੇ ਗੱਲਾਂ ਰਹਿੰਦੀਆਂ ਨੇ ਉਹ।
ਚਲੋ ਉਹ ਤਾਂ ਹੈ। ਵੈਸੇ ਮੈਨੂੰ ਐ ਵੀ ਛੇਤੀ ਆਪਣਾ ਵਿਆਹ ਹੋ ਜਾਏ ਨਾ, ਜੇ ਕਿਤੇ ਬਾਪੂ ਨੇ ਮੇਰਾ ਰਿਸ਼ਤਾ ਕਿਤੇ ਹੋਰ ਦੇਖ ਲਿਆ ਨਾ, ਫਿਰ ਝੱਕ ਹੀ ਜਾਇਓ ਆਪਣਾ।
ਉਹ ਨਹੀਂ ਯਾਰ, ਕਿਤੇ ਨਹੀਂ ਦੇਖਦਾ ਹੈਗਾ ਰਿਸ਼ਤਾ।
ਪ੍ਰੀਤ, ਏ ਪ੍ਰੀਤ!
ਕੌਣ ਆ ਗਿਆ ਨਾ?
ਬਾਪੂ ਆ ਗਿਆ। ਤੁਸੀਂ ਲੁਕੋ ਲੁਕੋ, ਛੇਤੀ ਲੁਕ ਜਾਓ ਇੱਥੇ ਕਿਤੇ, ਉਧਰਲੀ ਸਾਈਡ ਹੋ ਜਾਓ।
ਪਤਾ ਨਹੀਂ ਕੀ ਕਰੀ ਜਾਂਦੀ ਹੈ ਇਹ। ਪ੍ਰੀਤ, ਚੱਲ, ਕੀ ਕਰੀ ਜਾਂਦੀ ਆ?
ਹਾਂਜੀ। ਕੁਛ ਨਹੀਂ ਬਾਪੂ, ਕੰਮ ਕਰ ਰਹੀ ਸੀ ਅੰਦਰ।
ਚੱਲ ਠੀਕ ਆ, ਚਾਹ ਲੈ ਕੇ ਆ, ਮੈਂ ਬੈਠਾ ਅੰਦਰ। ਕੌਣ ਆ ਗਿਆ ਹੁਣ? ਚੱਲ ਚਾਹ ਬਣਾ ਤੂੰ, ਮੈਂ ਆਇਆ।
ਠੀਕ ਹੈ ਬਾਪੂ। ਸ਼ੁਕਰ ਹੈ ਰੱਬਾ।
ਬੜਾ ਸੋਹਣਾ ਲੁਕਿਆ ਹੋਇਆ ਨਾ, ਸਾਰੇ ਤਾਂ ਪੈਰ ਤੇਰੇ ਦਿਖੀ ਜਾਂਦੇ ਨੇਗੇ।
ਉਹ ਵਗ ਗਿਆ ਬਾਪੂ ਤੇਰਾ।
ਭਾਗ ਗਿਆ ਬਾਪੂ ਨਾਲੇ, ਆ ਜਾ ਨਾਲੇ, ਅੱਜ ਤਾਂ ਮਰਵਾਈ ਦੇਣਾ ਸੀਗਾ। ਬਾਪੂ ਉਧਰਲੇ ਗੇਟ ਤੇ ਆ, ਆ ਜਾ ਛੇਤੀ। ਪਾਗਲ ਹੋ ਰਹੇ ਆ, ਇੱਧਰ ਆ, ਉਧਰ ਬਾਪੂ ਆ ਗਿਆ, ਪਿਛਲੇ ਗੇਟ ਥਾਈ ਜਾਂਦੇ ਆ।
ਇਹ ਸਾਲੇ ਜਵਾਕ ਵੀ ਨਾ, ਆਹ ਪਤਾ ਨਹੀਂ ਕਿਹੜਾ ਆ ਗਿਆ।
ਚਲੇ ਗਏ, ਨਹੀਂ ਤਾਂ ਮੈਂ ਤੇ ਉਹ
ਕੀ ਬੋਲੀ ਜਾਂਦੀ ਆ? ਚਾਹ ਹੋ ਗਈ?
ਨਾ ਬਾਪੂ, ਬਸ ਹੁਣ ਧਰਦੇ ਸੀ ਜਾ ਕੇ। ਨਾਲੇ ਉਹ ਗੇਟ ਤੇ ਕੌਣ ਸੀਗਾ?
ਉਹ ਜਵਾਕ ਦੀ ਖੜਕਾ ਕੇ ਭੱਜ ਗਏ।
ਅੱਛਾ ਅੱਛਾ, ਕੋਈ ਨਾ ਬਾਪੂ, ਬਹਿ ਜਾਓ ਅੰਦਰ ਤੁਸੀਂ, ਮੈਂ ਬਣਾ ਦਨੀ ਹੈਗੀ।
ਚੱਲ ਲਿਆ ਚਾਹ ਕਰਕੇ। ਠੀਕ ਆ।
ਚੱਲ ਸ਼ੁਕਰ ਹੈ ਰੱਬਾ, ਪਹਿਲੀ ਵਾਰ ਨਾ ਅੱਜ ਕਿਸੇ ਜਵਾਕ ਨੇ ਗਲਤੀ ਨਾਲ ਗੇਟ ਖੜਕਾਇਆ। ਜੇ ਗੇਟ ਨਾ ਖੜਕਾਇਆ ਹੁੰਦਾ ਨਾ, ਤਾਂ ਅੱਜ ਬਾਪੂ ਨੇ ਮੈਨੂੰ ਹੀ ਖੜਕਾ ਦੇਣਾ ਸੀ। ਚਾਹ ਬਣਾ ਦਾਂ, ਕਿਤੇ ਦੁਬਾਰਾ ਛਿੱਤਰ ਹੀ ਨਾ ਪੈ ਜਾਣ।
ਵਧੀਆ ਵਧੀਆ, ਤੁਸੀਂ ਦੱਸੋ? ਬਸ ਤੁਸੀਂ ਤਾਂ। ਉਹ ਹਾਂ ਕਾਲਾ, ਕੀ ਹੋ ਗਿਆ? ਕਿਵੇਂ ਭੱਜਿਆ ਆਉਣਾ ਓਏ?
ਓਏ ਤੇਰੀ ਚੰਗੀ ਰਾਖੀ ਆ ਓਏ।
ਉਹ ਕੀ ਗੱਲ ਹੋ ਗਈ? ਗੱਲ ਤਾਂ ਦੱਸ ਮੈਨੂੰ।
ਉਹ ਤੈਨੂੰ ਖੜਾ ਕੇ ਤਾਂ ਰਾਖੀ ਹੈ, ਤੂੰ ਸਾਲਾ ਇੱਧਰ ਆ ਕੇ ਖੜ ਗਿਆ ਓਏ।
ਪਰ ਰਾਖੀ ਜਿਹੜਾ ਖੜਾ ਸੀ ਮੈਂ, ਉਹ ਤਾਂ ਤੇਰੀ ਭਰਜਾਈ ਦਾ ਫੋਨ ਆ ਗਿਆ ਸੀ, ਮੈਂ ਗੱਲ ਕਰਦਾ ਕਰਦਾ ਇੱਧਰ ਨੂੰ ਆ ਗਿਆ।
ਘਰ ਤਾਂ ਉਹਨਾਂ ਦਾ ਕਿੱਥੇ ਆ ਤੇ ਤੂੰ ਇੱਥੇ ਖੜਾ ਗਾ। ਬਚ ਗਏ ਓਏ ਜੱਸੀ, ਮਰ ਕੇ ਜੱਸੀ।
ਉਹ ਬਚਤ ਤਾਂ ਰਹਿ ਗਈ, ਤੈਨੂੰ ਕੁੱਟਿਆ ਕੁੱਟਿਆ ਤਾਂ ਨਹੀਂ ਹੈਗਾ ਕਿਸੇ ਨੇ? ਉਹ ਕੌਣ ਆ ਗਿਆ ਸੱਚ?
ਉਹ ਕੁੱਟੇ ਦਾ
ਉਹਦੇ ਬਾਪੂ ਆ ਗਿਆ ਸੀ ਉਹ।
ਉਹ ਬਾਪੂ ਨਹੀਂ ਆਉਣਾ, ਹੋਰ ਕੌਣ ਆ ਇਹਨਾਂ ਦੇ ਘਰੇ? ਉਹਦਾ ਪਿਓ ਆ ਗਿਆ ਪਤਾ ਨਹੀਂ ਕਿੱਥੋਂ ਸਾਲਾ। ਮੈਨੂੰ ਤਾਂ ਕਹਿੰਦੀ ਤੇਰੀ ਭਰਜਾਈ ਕਹਿੰਦੀ ਅੱਜ ਤਾਂ ਹੈ ਨਹੀਂਗਾ ਘਰੇ, ਮੈਂ ਤਾਂ ਭੱਗ ਗਿਆ ਸੀਗਾ। ਉਹ ਸਾਲਾ ਪਤਾ ਨਹੀਂ ਕਿੱਥੋਂ ਆ ਗਿਆ।
ਤੂੰ ਵੀ ਮੈਨੂੰ ਦੱਸਦਾ ਸੀ ਵੀ ਉਹ ਤਾਂ ਆਉਂਦਾ ਨਹੀਂ ਹੈਗਾ, ਵੀ ਉਹ ਤਾਂ 2-4 ਦਿਨ ਲਾ ਕੇ ਆਊਗਾ, ਫਿਰ ਐਂ ਕਿਵੇਂ ਆ ਗਿਆ?
ਓਏ
ਓਏ ਇੰਨਾ ਸ਼ੁਕਰ ਬਚਤ ਤਾਂ ਰਹਿ ਗਈ ਤੇਰੀ। ਮਾੜਾ ਮੋਟਾ ਤੂੰ ਨਾ ਮੈਥੋਂ ਸਿੱਖ। ਮੈਂ ਨਾ ਜੇ ਤੇਰੀ ਭਰਜਾਈ ਨੂੰ ਮਿਲਣ ਜਾਣਾ ਹੁੰਦਾ ਨਾ, ਤਾਂ 2-4 ਦਿਨ ਟਪਾ ਕੇ ਜਾਂ ਐਂ ਆਸਾ ਪਾਸਾ ਦੇਖ ਕੇ ਫੇਰ ਮਿਲਦਾ। ਤੇਰੇ ਵਾਂਗੂ ਨਹੀਂ ਹੈਗਾ ਕੋਈ ਕੱਚਾ ਕੰਮ ਕਰਦਾ ਮੈਂ।
ਓਏ ਆਸਾ ਪਾਸਾ ਦੇਖ ਕੇ ਅਸੀਂ ਵੀ ਮਿਲਦੇ ਸੀ, ਸਾਨੂੰ ਕੀ ਪਤਾ ਸੀਗਾ ਬੁੜਾ ਉੱਤੇ ਆ ਜਾਊਗਾ ਸਾਲਾ। ਥੋੜੇ ਨੇ ਸਾਰੀ ਖੇਡ ਖਰਾਬ ਕਰਤੀ।
ਉੱਤੇ ਆ ਜਾਊਗਾ।
ਤੇਰੀ ਭਰਜਾਈ ਤਾਂ ਬੈਠੀ ਵਧੀਆ ਗੱਲਾਂ ਮਾਰੀ ਜਾਂਦੀ ਐ ਇਸ ਤਰ੍ਹਾਂ। ਉਹਨੇ ਸਾਲਿਆਂ ਪਤਾ ਹੁਣੇ ਹੀ ਆਉਣਾ ਸੀਗਾ ਇਸ ਟਾਈਮ ਤੇ।
ਉਹ ਸ਼ੁਕਰ ਮੰਨ ਤੂੰ ਬਚ ਗਿਆ, ਜੇ ਪਤਾ ਲੱਗ ਗਿਆ ਨਾ ਉਹਦੇ ਬਾਪੂ ਨੂੰ, ਤੈਨੂੰ ਐਂ ਦੇੜਦਾ ਜਿਵੇਂ ਟੁੱਟਾ ਮੰਜਾ ਦੇੜਦੇ ਹੁੰਦੇ ਨੇ।
ਉਹ ਸਾਲਿਆ ਮੈਂ ਤਾਂ ਤੇਰੇ ਭਰੋਸੇ ਖੜਾ ਸੀ, ਮੈਨੂੰ ਕੀ ਪਤਾ ਸੀਗਾ ਤੂੰ ਇੱਧਰ ਆ ਕੇ ਗੱਲਾਂ ਕਰਨ ਲੱਗ ਜਾਏਗਾ।
ਉਹ ਕਾਲੇ ਗੁੱਸਾ ਕਿਉਂ ਕਰਦਾ ਯਾਰ ਤੂੰ? ਚੱਲ ਹੁਣ ਆਪਾਂ ਚੱਲੀਏ, ਜਿੱਥੇ ਕੋਈ ਆ ਗਿਆ ਨਾ ਫਿਰ ਔਖਾ ਹੋ ਜਾਊਗਾ।
ਉਹ ਚੱਲ ਮੋਟਰਸਾਈਕਲ ਉੱਥੇ ਹੀ ਖੜਾ ਆਪਣਾ,
ਹਾਂ ਇੱਧਰ ਹੀ ਖੜਾ ਆ ਜਾ।
ਬਰਬਾਦ ਸੀ ਸਾਲੇ ਨੂੰ।
ਹੈਲੋ, ਹਾਂ ਹਾਂ, ਬਸ ਆ ਗਈ, ਆ ਗਈ ਮੈਂ, 2 ਮਿੰਟ ਵੇਟ ਕਰ।
ਲਵਲੀ।
ਕਰਦੀ ਹਾਂ।
ਕਿਵੇਂ ਆ?
ਵਧੀਆ ਕਿਹੜੀ, ਤੂੰ ਸੁਣਾ?
ਮੈਂ ਤਾਂ ਵਧੀਆ।
ਸਾਰਾ ਦਿਨ ਇੱਥੇ ਹੀ ਬੈਠਾ ਰਿਹਾ ਕਰ ਤੂੰ, ਹਨਾ?
ਓਹੋ।
ਹੋਰ ਕੋਈ ਕੰਮ ਹੈਗਾ ਤੈਨੂੰ?
ਤੈਨੂੰ ਪਤਾ ਤਾਂ ਹੈਗਾ ਮੈਨੂੰ ਕੰਮ ਵੀ ਕੀ ਹੈਗਾ। ਉਹ ਵਿਆਹ ਤਾਂ ਹੋਇਆ ਨਹੀਂ, ਇੰਨੀ ਉਮਰ ਹੋ ਗਈ। ਮੈਨੂੰ ਆਇਆ ਜੇ ਕੋਈ ਕੁੜੀ ਮਿਲੂਗੀ ਨਾ, ਵਿਆਹ ਕਰਾ ਲੂੰ, ਘਰ ਵਸ ਜੂ।
ਇੱਥੇ ਮੋੜਾਂ ਤੇ ਬੈਠ ਬੈਠ ਕੇ ਘਰ ਨਹੀਂ ਬਸਦਾ, ਇੱਕ ਗੱਲ ਮੇਰੀ ਸਮਝ ਲੈ।
ਉਹ ਤਾਈਓ ਤਾਂ ਕਹਿਣਾ ਗਾ, ਦੇਖ 2 ਸਾਲ ਹੋ ਗਏ ਟਰਾਈਆਂ ਮੈਂ ਤੇਰੇ ਤੇ ਵੀ ਮਾਰਦਾ ਸੀ। ਜੇ ਤੂੰ ਹਾਂ ਕਰੀ ਹੁੰਦੀ ਨਾ, ਉਹਨੂੰ ਜਵਾਕ ਵੀ ਹੋਏ ਹੁੰਦੇ।
ਛਿੱਤਰ ਖਾਣ ਤੋਂ ਤਾਂ ਨਹੀਂ ਡਰ ਲੱਗਦਾ?
ਉਹ ਚੱਲ ਛੱਡ, ਕਾਹਨੂੰ ਬੋਲੀ ਜਾਂਦੀ ਆ। ਨਾਲੇ ਇੱਕ ਜਿਹੜੀ ਤੇਰੇ ਨਾਲ ਤੇਰੀ ਦੋਸਤ ਜਾਂਦੀ ਹੁੰਦੀ ਆ, ਕੀ ਨਾਮ ਆ ਉਹਦਾ?
ਹਾਂ, ਉਹ ਅੱਛਾ ਪ੍ਰੀਤ।
ਹਾਂ ਹਾਂ।
ਤੇ ਹਾਂ, ਉਹਦੇ ਨਾਲ ਕੀ?
ਉਹ ਯਾਰ ਮੈਂ ਐਂ ਕਹਿਣਾ ਗਾ, ਤੈਂ ਤਾਂ ਗੱਲ ਨਹੀਂ ਕਰੀ, ਜੇ ਤੂੰ ਮੇਰੀ ਪ੍ਰੀਤ ਨਾਲ ਗੱਲ ਕਰਾ ਦੇ ਤਾਂ ਬਹੁਤ ਵਧੀਆ।
ਤੂੰ ਟਿਕ ਜਾ, ਠੀਕ ਹੈ ਨਾ?
ਉਹ ਯਾਰ ਦੇਖੀ, ਐਂ ਕਾਹਨੂੰ ਕਰਦੇ ਆ? ਤੂੰ ਇੱਕ ਵਾਰ ਪ੍ਰੀਤ ਨਾਲ ਗੱਲ ਕਰਕੇ ਤਾਂ ਦੇਖ, ਕੀ ਪਤਾ ਉਹ ਹਾਂ ਹੀ ਕਰ ਦੇ।
ਨਾਲ ਇੱਕ ਗੱਲ ਸਮਝ ਲੈ ਕਿਹੜੀ ਮੇਰੀ, ਜਿੱਦਾਂ ਦੀ ਤੂੰ ਉਹਨੂੰ ਸਮਝਦਾ ਨਾ, ਉਦਾਂ ਦੀ ਉਹ ਕੁੜੀ ਹੈ ਨਹੀਂਗੀ। ਨਾਲੇ ਉਹ ਤਾਂ ਮੰਗੀ ਹੋਈ ਹੈਗੀ, ਤੇਰੇ ਵੱਸ ਚੋਂ ਤਾਂ ਬਾਹਰੇ ਆ ਉਹ।
ਮੰਗੀ ਹੋਈ ਆ? ਯਾਰ ਲਵਲੀ, ਕਿਉਂ ਝੂਠ ਬੋਲ ਰਹੀ ਆ?
ਮੈਨੂੰ ਕੀ ਲੋੜ ਪਈ ਹੈ ਝੂਠ ਮਾਰਨ ਦੀ?
ਉਹ ਉਹਦੀ ਇੰਨੀ ਕਿੰਨੀ ਕੁ ਏਜ ਆ ਵੀ ਮੰਗ ਵੀ ਦਿੱਤੀ। ਮੈਂ ਐਂ ਕਹਿਣਾ, ਤੂੰ ਇੱਕ ਵਾਰ ਉਹਦੇ ਨਾਲ ਗੱਲ ਕਰਕੇ ਦੇਖ, ਕੀ ਪਤਾ ਹਾਂ ਕਰ ਦੇ।
ਉਹ ਗੁਰੂ, ਬਸ ਕਰ ਜਾ, ਐਵੇਂ ਨਾ ਮੇਰੇ ਛਿੱਤਰ ਮਰਵਾ ਦੀ, ਨਾਲੇ ਮੇਰੀ ਯਾਰੀ ਖਰਾਬ ਕਰੇਗਾ ਉਹਦੇ ਨਾਲ।
ਉਹ ਚੱਲ ਐਂ ਛੱਡ, ਚੱਲ ਜੇ ਉਹ ਤਾਂ ਮੰਗੀ ਹੋਈ ਆ, ਫਿਰ ਤੂੰ ਹੀ ਮੰਨ ਜਾ।
ਆ ਛਿੱਤਰ ਦਿਖਦਾ?
ਉਹ ਯਾਰ ਦੇਖੀ।
ਕਦੇ ਉੱਧਰ ਕਦੇ ਇੱਧਰ।
ਉਹ ਯਾਰ ਮੈਂ ਹੁਣ ਆਪਣਾ ਘਰ ਵਸਾਉਣਾ ਗਾ, ਮੇਰਾ ਵੀ ਜੀ ਕਰਦਾ ਵੀ ਮੇਰੇ ਜਵਾਕ ਮੈਨੂੰ ਮੰਮੀ ਡੈਡੀ।
ਕੰਮ ਧੰਦਾ ਕਰ, ਠੀਕ ਆ ਨਾ? ਐ ਮੋੜਾਂ ਤੇ ਬੈਠ ਬੈਠ ਕੇ ਆਸ਼ਕੀਆਂ ਕਰ ਕਰ ਘਰ ਨਹੀਂ ਬਸਦੇ ਹੁੰਦੇ।
ਉਹ ਯਾਰ ਮੈਂ ਵੀ ਕੀ ਕਰਾਂ, ਕੰਮ ਤਾਂ ਬਥੇਰਾ ਜੀ ਕਰਦਾ ਵੀ ਮੈਂ ਕਰ ਲਾਂ, ਪਰ ਮਨ ਹੀ ਨਹੀਂ ਕਰਦਾ ਹੈਗਾ। ਮੈਂ ਕੰਮ ਕਿੱਥੋਂ?
ਜਿਹੜੀ ਜਾਂਦੀ ਆ ਉਹਨੂੰ ਪੁੱਛ ਲੂਗਾ। ਅੱਜ ਮੈਂ ਟੱਕਰ ਗਈ ਤਾਂ ਮੈਨੂੰ ਪੁੱਛ ਲਿਆ। ਮੈਂ ਕਿਹਾ ਪਤਾ ਨਹੀਂ ਚੱਲ ਕੋਈ ਕੰਮ ਹੋਊਗਾ, ਮੈਂ ਤਾਂ ਤਾਂ ਖੜ ਗਈ ਸੀ, ਮੈਨੂੰ ਕੀ ਪਤਾ।
ਚੱਲ ਲਵਲੀ ਛੱਡ, ਚੱਲ ਐਂ ਕਰ, ਨਾ ਤਾਂ ਤੂੰ ਹਾਂ ਕਰ ਰਹੀ ਆ, ਨਾ ਤਾਂ ਉਹਨੂੰ ਪੁੱਛਣਾ, ਜੇ ਕੋਈ ਹੋਰ ਹੈਗੀ ਆ ਫਿਰ ਉਸੇ ਨੂੰ ਪੁੱਛ ਲਾ। ਕਰਾਈ ਦੇ ਗੱਲ ਕਿਸੇ ਨਾਲ ਤਾਂ ਕਰਾ।
ਕਿਉਂ ਤੈਂ ਮਰਨਾ ਕਿਸੇ ਦੇ ਹੱਥੋਂ, ਐਵੇਂ ਧੀਆਂ ਭੈਣਾਂ ਗਲ ਪਾ ਲੇਗਾ। ਛੱਡ ਦੇ ਇਹੋ ਜਿਹੇ ਕੰਮ, ਤੂੰ ਕੰਮਕਾਰ ਲੱਗ ਜਾ।
ਚੱਲ ਠੀਕ ਆ, ਤੈਂ ਨਹੀਂ ਕਰਾਉਣੀ ਨਾ, ਕੋਈ ਨਾ ਉਹਦੇ ਨਾਲ ਮੈਂ ਆਪੇ ਗੱਲ ਕਰ ਲੂੰਗਾ ਫਿਰ।
ਮੈਂ ਵੀ ਦੇਖ ਲੂੰਗੀ, ਛਿੱਤਰੇ ਖਾਏਗਾ ਫਿਰ। ਚੱਲ ਮੈਂ ਤਾਂ ਚੱਲਦੀ ਆ। ਕਿੱਥੇ?
Are you public servant or owner? Are you
ਸਤਿ ਸ਼੍ਰੀ ਅਕਾਲ ਬਾਪੂ ਜੀ।
Are you public
Sat Sri ਅਕਾਲ ਪੁੱਤ।
ਕਿਵੇਂ ਹੋ?
ਠੀਕ ਆ ਪੁੱਤ, ਹੈ ਨਾ?
ਪ੍ਰੀਤ?
ਅੰਦਰ ਹੀ ਆ।
ਦਿਖਦੀ ਨਹੀਂ।
ਬਸ ਹੁਣ ਚਾਹ ਫੜਾ ਕੇ ਗਈ, ਅੰਦਰ ਹੀ ਗਈ ਆ।
ਅੱਛਾ।
ਹਾਂ।
ਪ੍ਰੀਤ, ਚਲੋ ਮੈਂ ਦੇਖਦੀ ਆ ਬਾਪੂ ਜੀ ਅੰਦਰ ਹੀ।
ਠੀਕ ਆ?
ਹਾਂਜੀ ਹਾਂ, ਤੁਸੀਂ ਸੁਣਾਓ?
ਵਧੀਆ ਪੁੱਤ।
ਚਲੋ।
ਮੇਰੇ ਤਾਂ ਕੋਈ ਕੰਮ ਕਰਨ ਨੂੰ ਵੀ ਨਹੀਂ ਜੀ ਕਰਦਾ ਹੈਗਾ। ਕੀ ਆ ਯਾਰ, ਅੱਜ ਤਾਂ ਬਾਲ ਬਾਲ ਬਚਿਆ ਸੀ।
ਹਾਂ ਬਈ, ਕੀ ਗੱਲ ਪ੍ਰੀਤ, ਐਵੇਂ ਬੈਠੀ ਆ?
ਕੁਛ ਨਹੀਂ ਬਸ ਯਾਰ।
ਮੂਡ ਜਿਹਾ ਨਹੀਂ ਸੈੱਟ ਹੈਗਾ।
ਹੋਇਆ ਕੀ ਆ, ਦੱਸ ਦੇ ਯਾਰ।
ਹੋਣਾ ਕੀ ਆ, ਅੱਜ ਮੈਂ ਤੇ ਕਾਲਾ ਨਾ ਘਰੇ ਫਸ ਗਏ ਸੀ, ਬਚ ਗਏ ਪਰ ਬਹੁਤ ਮੁਸ਼ਕਿਲ ਨਾਲ ਬਚੇ। ਇਹ ਤਾਂ ਜੇ ਕੋਈ ਆ ਕੇ ਗੇਟ ਨਾ ਖੜਕਾਉਂਦਾ ਨਾ, ਤਾਂ ਬਾਪੂ ਨੇ ਸਹੁੰ ਲੱਗੇ ਮੈਨੂੰ ਅੱਜ ਫੈਂਟ ਦੇਣਾ ਸੀ, ਮਾਰ ਕੇ ਸਿੱਟ ਦੇਣਾ ਸੀ ਮੈਨੂੰ ਤਾਂ। ਹੁਣ ਮੈਨੂੰ ਤਾਂ ਸੋਚ ਲੱਗੀ ਪਈ ਐ, ਜੇ ਹਾਏ ਬਾਪੂ ਨੂੰ ਪਤਾ ਲੱਗ ਜਾਂਦਾ ਸਾਡੀ ਗੱਲ ਬਾਰੇ। ਓਹੋ।
ਮਰਨੋਂ ਤਾਂ ਨਹੀਂ ਡਰਦੇ ਤੁਸੀਂ?
ਕੀ ਕਰਾਂ ਯਾਰ ਹੁਣ, ਤੈਨੂੰ ਪਤਾ ਮਿਲੇ ਬਿਨਾਂ ਮੈਨੂੰ ਨਹੀਂ ਰਿਹਾ ਜਾਂਦਾ ਹੈਗਾ। ਤੀਜੇ ਚੌਥੇ ਦਿਨ ਕਹਿ ਦਿੰਦਾ ਵੀ ਮੈਂ ਤਾਂ ਆਉਣਾ ਤੇਰੇ ਕੋਲ।
ਬਾਹਰੇ ਮਿਲ ਲੋ, ਜ਼ਰੂਰੀ ਤਾਂ ਨਹੀਂ ਘਰੇ ਮਿਲਣਾ।
ਯਾਰ ਅੱਜ ਘਰੇ ਕੋਈ ਵੀ ਨਹੀਂ ਸੀਗਾ, ਨਾਲੇ ਬਾਪੂ ਤਾਂ ਮੰਮੀ ਨਾਲ ਗਿਆ ਸੀ ਰਿਸ਼ਤੇਦਾਰੀ 'ਚ, ਇਹ ਪਤਾ ਨਹੀਂ ਕਿਵੇਂ ਮੁੜੇ। ਹੁਣ ਮੈਨੂੰ ਤਾਂ ਉਦੋਂ ਦਾ ਡਰ ਲੱਗੀ ਜਾਂਦਾ, ਜੇ ਬਾਪੂ ਦੇਖ ਲੈਂਦਾ ਲਵਲੀ, ਸਰ ਤਾਂ ਗਏ ਸੀ ਅੱਜ ਸੱਚੀ।
ਚਲ ਉਹ ਤਾਂ ਠੀਕ ਆ, ਪਰ ਮੇਰੀ ਇੱਕ ਗੱਲ ਸੁਣ ਲਾ, ਠੀਕ ਹੈ? ਆ ਜਿਹੜੀਆਂ ਕਰਤੂਤਾਂ ਹੋ ਰਹੀਆਂ ਨੇ ਨਾ, ਬਚ ਜਾ। ਜਿਸ ਦਿਨ ਹੱਥ ਚੜ ਗਈ ਨਾ, ਥਾਪੜੇ ਬਹੁਤ ਪੈਣਗੇ ਤੇਰੇ।
ਕੀ ਆ ਲਵਲੀ, ਮੈਨੂੰ ਤਾਂ ਐਂ ਤੀ ਯਾਰ ਤੂੰ ਮੇਰੀ ਫਰੈਂਡ ਆ, ਤੂੰ ਮੇਰਾ ਸਾਥ ਦੇਂਗੀ, ਤੂੰ ਤਾਂ ਸਮਕਾਂ ਦੇ ਉੱਪਰ ਦੀ ਬਾਪੂ ਤੋਂ ਹੋ ਕੇ ਚੱਲਦੀ ਹੈਗੀ। ਕੀ ਸਮਝਾਈ ਦਿੰਦੀ ਆ ਮੈਂ ਤਾਂ।
ਓਏ ਗੁਰੂ, ਮੈਂ ਉੱਪਰ ਦੀ ਨਹੀਂ ਚੱਲਦੀ, ਮੈਂ ਤੇਰਾ ਭਲਾ ਸੋਚਦੀ ਆ। ਕਮਲੀਏ, ਤੂੰ ਇੰਨੀ ਗੱਲ ਸੋਚ, ਜੇ ਹੁਣ ਉਹ ਰੰਗੇ ਹੱਥੀ ਇੱਥੇ ਫੜਿਆ ਜਾਂਦਾ ਤਾਂ ਕੀ ਰਹਿੰਦੀ? ਨਾਲੇ ਤਾਂ ਬਾਪੂ ਦੀ ਬੇਇੱਜ਼ਤੀ ਹੁੰਦੀ, ਨਾਲੇ ਤੇਰੇ ਪੈਂਦੀ ਆ, ਨਾਲੇ ਉਹਨੂੰ ਮਾਰ ਦਿੰਦੇ।
ਬਾਪੂ ਦੀ ਤਾਂ ਜਿਹੜੀ ਬੇਇੱਜ਼ਤੀ ਹੁੰਦੀ ਹੁੰਦੀ, ਜੇ ਬਾਪੂ ਨੇ ਇੱਥੇ ਦੇਖ ਲੈਂਦਾ ਨਾ, ਬਾਪੂ ਮੈਨੂੰ ਜਾਨ ਤੋਂ ਮਾਰ ਦਿੰਦਾ, ਨਾਲੇ ਉਹਨੂੰ ਮਾਰ ਦਿੰਦਾ। ਮੈਨੂੰ ਤਾਂ ਸੋਚ ਲੱਗੀ ਪਈ ਆ।
ਤਾਂ ਹੀ ਬੜੀ ਸਮਝਦਾਰੀ ਦੀ ਗੱਲ ਕੀਤੀ ਆ।
ਉਹ ਯਾਰ ਹੁਣ ਸਾਨੂੰ ਕਿਹੜਾ ਪਤਾ ਸੀ ਵੀ ਬਾਪੂ ਆਜੂ ਮੁੜੇ ਆਊਗਾ। ਮੈਨੂੰ ਤਾਂ ਐ ਸੀ, ਮੈਂ ਕਿਹਾ ਚੱਲ ਰਹਿ ਕੇ ਆਊਗਾ ਅੱਜ ਦਾ ਦਿਨ, ਤਾਂ ਹੀ ਮੈਂ ਬੁਲਾ ਲਿਆ ਸੀਗਾ, ਪਰ ਹੁਣ ਕੀ ਪਤਾ।
ਅੱਗੇ ਤੋਂ ਨਾ ਮੈਨੂੰ ਤੇਰਾ ਇਹ ਲਾਂਭਾ ਨਾ ਆ ਜੇ, ਸਮਝ ਆਈ?
ਚੰਗਾ ਯਾਰ, ਨਹੀਂ ਆਉਂਦਾ ਯਾਰ ਕੋਈ ਨਾ।
ਨਾਲੇ ਬਾਕੀ ਐਵੇਂ ਬੈਠੀ ਆ, ਮੈਨੂੰ ਤਾਂ ਛੇਤੀ ਫੋਨ ਤੇ ਫੋਨ ਕਰਤਾ।
ਉਹ ਯਾਰ ਮੈਂ ਟੈਨਸ਼ਨ 'ਚ ਸੀ, ਮੈਂ ਕਿਹਾ ਚੱਲ ਤੂੰ ਆ ਜਾਏਂਗੀ, ਤੇਰੇ ਨਾਲ ਗੱਲ ਸ਼ੇਅਰ ਕਰ ਲੂੰਗੀ। ਓਏ ਹਟਦੀ ਨਹੀਂ ਹੁੰਦੀ। ਚੱਲ ਕੋਈ ਨਾ, ਦੋ ਕੰਮ ਰਹਿ ਗਏ, ਮਾੜੇ ਹੈਲਪ ਕਰਾ ਦੇ, ਫਿਰ ਆਪਾਂ ਚੱਲਦੇ ਆਂ।
ਟਾਈਮ ਦੇਖੀ।
ਯਾਰ 2 ਮਿੰਟ ਲੱਗਣਗੇ, ਤੂੰ ਭਾਂਡੇ ਧੋ ਦੇ, ਮੈਂ ਝਾੜੂ ਲਾਉ। ਚੱਲ ਚੱਲ ਚੱਲ।
ਬੜੀ ਹੁਸ਼ਿਆਰ ਬਣਦੀ ਆ।
ਯਾਰ ਚੱਲ।
5 ਮਿੰਟਾਂ 'ਚ ਰੈਡੀ ਹੋ ਕੇ ਆ ਜਾ।
ਯਾਰ ਭਾਂਡੇ ਧੋ ਦੇ, ਬਾਕੀ ਕੰਮ ਮੈਂ ਕਰ ਦੂੰ।
ਹਾਂ,
ਚੱਲ ਆ ਜਾ ਯਾਰ, ਆਪਾਂ ਹਰਜੋਤ ਨੂੰ ਵੀ ਪੁੱਛ ਲੈਂਦੇ ਹਾਂ, ਉਹ ਵੀ ਆਪਣੇ ਨਾਲ ਹੀ ਐਡਮਿਸ਼ਨ ਕਰਵਾ ਲਈ।
ਚੱਲ ਚੱਲ।
ਭਾਈ ਗੁੱਡੀ, ਕਿਵੇਂ ਗੇੜਾ ਮਾਰੇ ਤੀ ਅੱਜ?
ਲੈ ਆ ਜਾ, ਬਾਪੂ ਲਈ ਵੀ ਬਹਿ ਕੇ ਚੱਲਦੇ ਆ।
ਬਹਿ ਜਾ।
ਲੈ ਬਾਪੂ ਜੀ, ਮੇਰਾ ਆਪਦਾ ਘਰ ਆ, ਹੁਣ ਮੈਂ ਗੇੜਾ ਨਹੀਂ ਮਾਰੂੰਗੀ? ਇਹਨੇ ਤਾਂ ਨਹੀਂ ਆਉਣਾ।
ਮੈਂ ਤਾਂ ਇਹੀ ਪੁੱਛਦਾ ਵੀ ਭਾਈ ਬੜੇ ਦਿਨਾਂ ਬਾਅਦ ਆਇਆ ਅੱਜ।
ਮੈਂ ਉਹ ਤਾਂ ਹੀ ਤਾਂ ਮੈਂ ਕਹਿੰਦੀ ਆ ਵੀ ਮੈਂ ਆ ਗਈ, ਇਹਨੂੰ ਤਾਂ ਮੈਂ ਫੋਨ ਕਰਦੀ ਰਹਿਣੀ, ਇਹਨੇ ਤਾਂ ਮਹਾਰਾਣੀ ਨੇ ਆਉਣਾ ਨਹੀਂ।
ਉਹ ਹੋਰ ਪੁੱਤ, ਮੈਂ ਤਾਂ ਆਪ ਬਥੇਰਾ ਕਹਿੰਦਾ ਇਹਨੂੰ ਬਈ ਭਾਈ ਬਾਹਰ ਅੰਦਰ ਨਿਕਲਿਆ ਕਰ ਮਾੜਾ ਮੋਟਾ, ਅੰਦਰੇ ਬੜੀ ਬੈਠੀ ਰਹਿੰਦੀ ਆ। ਤੂੰ ਕਹੇ ਇਹਨੂੰ।
ਬਾਪੂ, ਇਹਨਾਂ ਦਾ ਘਰ ਦੇਖਿਆ, ਉਹ ਉਧਰ ਆ, ਨਾਲੇ ਉਧਰਲੀ ਸਾਈਡ ਕੁੱਤੇ ਇੰਨੇ ਨੇਗੇ।
ਨਾ ਮੈਂ ਆਈ ਨਹੀਂ।
ਮੈਂ ਆਹੋ ਯਾਰ ਤੁਹਾਡੇ ਤਾਂ ਉਹ ਭੇਤੀ ਨੇ, ਹੁਣ ਮੈਨੂੰ ਕਿੱਥੇ ਉਹ ਪਛਾਣਦੇ ਨੇਗੇ, ਮੈਨੂੰ ਵੱਢ ਲੈਣਗੇ ਉਹ।
ਦੇਖ ਲੈ ਬਾਪੂ ਬਹਾਨਾ ਦੇਖ ਲੈ, ਕਹਿ ਜਾ ਕੁੱਤਿਆਂ ਦਾ ਚੱਕਿਆ ਬਹਾਨਾ।
ਉਹ ਹੈ ਤਾਂ ਪੁੱਤ ਪਿੰਡ 'ਚ ਆ।
ਬਾਪੂ ਪਿੰਡ 'ਚ ਫਿਰ ਦੂਰ ਵੀ ਤਾਂ ਪੈਂਦਾ ਨਾ ਘਰ, ਹੁਣ ਮੈਂ ਐਡੀ ਕੱਲੀ ਕਿਵੇਂ ਜਾਊਂਗੀ? ਜੇ ਤਾਂ ਮੇਰੇ ਨਾਲ ਕੋਈ ਹੋਵੇ ਜਾਣ ਵਾਲਾ ਤਾਂ ਵੀ ਆ, ਕੱਲੀ ਨੂੰ ਤਾਂ ਮੈਨੂੰ ਡਰ ਲੱਗਦਾ ਉੱਥੇ ਜਾਂਦੀ ਨੂੰ।
ਉਹ ਬਾਈ ਜਿਹਨੇ ਆਉਣਾ ਨਾ ਉਹ ਆ ਹੀ ਜਾਂਦਾ, ਮੈਂ ਕਿਹੜਾ ਆਈ ਨਹੀਂ।
ਚੱਲ ਚੰਗਾ, ਚੁੱਪ ਕਰ ਜਾ, ਉਹੀ ਨਾ ਬਾਪੂ ਤੂੰ ਤਾਂ ਮੇਰੇ ਛਿੱਤਰ ਪਵਾਈ। ਚੱਲ ਬਾਪੂ ਨੂੰ ਦੱਸ ਦੇ। ਸੱਚ ਬਾਪੂ, ਮੈਂ ਤਾਂ ਇਹ ਕਹਿੰਦੀ ਸੀਗੀ ਵੀ ਅੱਗੇ ਹੁਣ ਮੈਂ ਆਪਦੀ ਪੜ੍ਹਾਈ ਸਟਾਰਟ ਕਰ ਲਾਂ।
ਪੁੱਤ, ਮੈਂ ਕਦੋਂ ਰੋਕਿਆ ਤੈਨੂੰ?
ਬਸ
ਹੈਂ?
ਤੂੰ ਤਾਂ ਕਹਿੰਦੀ ਸੀ, ਦੇਖ ਲੈ ਬਾਪੂ ਦਾ ਮੰਨਿਆ ਬੈਠਾ, ਤੇਰੇ ਆਪਦੇ ਲੱਛਣ ਨਹੀਂ ਹੈਗੇ।
ਐਂ ਜੇ ਨਾ ਕਰ ਯਾਰ। ਯਾਰ ਹਟ ਜਾ ਕਰ, ਮੇਰੇ ਤਾਂ ਜੀ ਕਰਦਾ ਪੜ੍ਹਾਈ ਕਰਨ ਨੂੰ, ਠੀਕ ਆ ਬਾਪੂ? ਫਿਰ ਅਸੀਂ ਕਾਲਜ 'ਚ ਐਡਮਿਸ਼ਨ ਕਰਵਾ ਦਈਏ?
ਉਹ ਪੁੱਤ ਚ ਪੁੱਛਣ ਵਾਲੀ ਕਿਹੜੀ ਗੱਲ ਆ? ਮੈਂ ਤੈਨੂੰ ਪੜਨ ਤੋਂ ਰੋਕਿਆ ਕਦੇ? ਜਿੰਨਾ ਮਰਜ਼ੀ ਪੜ੍ਹ ਤੂੰ। ਤੂੰ ਇਹ ਦੱਸ ਵੀ ਦਾਖਲਾ ਕਦੋਂ ਭਰਨਾ ਤੈਂ?
ਉਹ ਤਾਂ ਮੈਨੂੰ ਤੁਹਾਡਾ ਬਾਪੂ ਪਤਾ, ਨਾਲੇ ਬਾਕੀ ਕਾਲਜ ਦੇ ਵਿੱਚ ਤਾਂ ਅਸੀਂ ਮੈਨੂੰ ਲੱਗਦਾ ਕੱਲ੍ਹ ਨੂੰ ਐਡਮਿਸ਼ਨ ਕਰਵਾ ਦਾਂਗੇ। ਇੱਕ ਵਾਰ ਹਰਜੋਤ ਨੂੰ ਪੁੱਛ ਲਈਏ, ਉਹ ਵੀ ਕਹਿੰਦੀ ਸੀਗੀ ਨਾਲ ਕਿ ਵੀ ਚੱਲ ਤੁਹਾਡੇ ਬਹਾਨੇ ਮੈਂ ਵੀ ਕਰਵਾ ਦੂੰ ਐਡਮਿਸ਼ਨ, ਹੈ ਨਾ ਲਵਲੀ?
ਬਿਲਕੁਲ ਬਾਪੂ ਜੀ, ਤੁਸੀਂ ਐਂ ਕਰੋ ਹੁਣ ਫਿਰ ਨਾਲ ਤਾਂ ਇਹਦੀ ਐਡਮਿਸ਼ਨ ਕਰਵਾ ਦਿਓ, ਅਸੀਂ ਮੇਰੀ ਫਰੈਂਡ ਕੋਲ ਜਾ ਕੇ ਆਉਣੇ ਆ, ਜਿਵੇਂ ਉਹ ਕਰੂਗੀ ਫਿਰ ਤੁਸੀਂ ਇਕੱਠੇ ਆ ਜਾਓ, ਨਾਲੇ ਉਹਦੇ ਪਾਪਾ ਤੇ ਨਾਲੇ ਤੁਸੀਂ ਆ ਜਿਓ।
ਬਸ ਠੀਕ ਆ, ਦਾਖਲਾ ਤਾਂ ਮੈਂ ਕਰਾ ਦੇਣਾ ਪੁੱਤ, ਭਰ ਦੂੰਗਾ ਫੀਸ, ਪਰ ਪੜ੍ਹਾਈ ਮਨ ਲਾ ਕੇ ਕਰਿਓ।
ਹਾਂਜੀ। ਇਹ ਤਾਂ ਘਰ ਦਾ ਕੀੜਾ ਬਣਾ ਰੱਖੀ ਆ ਬਾਪੂ, ਇਹਨੂੰ ਬਾਹਰੇ ਕੱਢਿਆ ਕਰੋ।
ਪੜ੍ਹਾਈ
ਯਾਰ ਜੀ ਇਹ ਨਹੀਂ ਕਰਦਾ ਬਾਹਰ ਆਉਣ ਜਾਣ ਨੂੰ, ਹੁਣ ਤੁਹਾਡੇ ਕਣੀ ਤਾਂ ਉੱਧਰ ਜਵਾਕ ਨੇਗੇ।
ਉਹ ਮੈਂ ਤਾਂ ਕਹਿਣਾ ਪੁੱਤ ਵੀ ਘਰਾਂ ਰਹਿ ਕੇ ਤਾਂ ਬੰਦਾ ਬਿਮਾਰਾਂ ਵਰਗਾ ਹੋ ਜਾਂਦਾ, ਬਾਹਰ ਨਿਕਲੂਗੀ ਦੁਨੀਆਦਾਰੀ ਦਾ ਪਤਾ ਲੱਗੂਗਾ।
ਚੱਲ ਕੋਈ ਨਾ ਬਾਪੂ, ਹੁਣ ਜਦੋਂ ਕਾਲਜ ਜਾਣ ਲੱਗੂੰਗੀ ਉਦੋਂ ਹੁਣ ਬਾਹਰ ਨਿਕਲ ਕੇ ਜਾਇਆ ਕਰੂੰ। ਇੱਥੇ ਬੈਠੀ ਤਾਂ ਮੈਂ ਕਾਲਜ ਸਿੱਧੀ ਡਿੱਗ ਨਹੀਂ ਸਕਦੀ ਵੀ ਹਾਂ ਕਾਲਜ 'ਚ ਮਾਰੂ ਛਾਲ।
ਬਸ ਕਰ ਜਾ, ਗੱਲਾਂ ਦੀ ਲੜਾਕੀ, ਬਸ ਕਰ ਜਾ, ਪਤਾ ਹੀ ਆ ਤੇਰਾ।
ਚੱਲ ਚੰਗਾ, ਕਿਉਂ ਕੁੱਟ ਪਵਾਉਣ ਵਾਲੀ ਹਰਕਤਾਂ ਕਰਦੀ ਹੈ। ਚੱਲੀਏ ਹਰਜੋਤ ਕੋਲ ਆਪਾਂ।
ਮੇਰੀ ਗੱਲ ਸੁਣ ਲਓ ਇੱਕ, ਹਾਂ ਮੇਰੀ ਗੱਲ ਸੁਣ ਕੇ ਜਾਇਓ।
ਲੈ ਬਾਪੂ ਜੀ, ਅਸੀਂ ਜਾਈਏ।
ਪੜ੍ਹੋ ਜਿੰਨਾ ਮਰਜ਼ੀ, ਘੁੰਮਣਾ ਜਿੱਥੇ ਮਰਜ਼ੀ ਘੁੰਮੋ, ਬਸ ਇੱਕ ਗੱਲ ਦਾ ਖਿਆਲ ਰੱਖਿਓ,
ਕਿਹੜੀ ਜੀ?
ਘਰ ਦੀ ਬੇਇੱਜ਼ਤੀ ਨਹੀਂ ਹੋਣੀ ਚਾਹੀਦੀ।
ਕਿਹੜੀਆਂ ਗੱਲਾਂ ਕਰਦੇ ਹੋ ਬਾਪੂ ਜੀ ਤੁਸੀਂ? ਤੁਹਾਨੂੰ ਯਕੀਨ ਨਹੀਂ ਸਾਡੇ ਤੇ?
ਪੁੱਤ ਯਕੀਨ ਹੈਗਾ, ਜ਼ਮਾਨਾ ਬਹੁਤ ਖਰਾਬ ਆ, ਸਮਝਾਉਣਾ ਪੈਂਦਾ, ਜਵਾਕ ਹੋ ਤੁਸੀਂ।
ਅਸੀਂ ਤੁਹਾਡੀਆਂ ਧੀਆਂ ਨਹੀਂ ਬਾਪੂ, ਅਸੀਂ ਪੁੱਤ ਆਂ, ਅਸੀਂ ਤੁਹਾਡੀ ਅੱਖ ਨਹੀਂ ਨੀਵੀਂ ਹੋਣ ਦਿੰਦੇ, ਠੀਕ ਹੈ?
ਠੀਕ ਹੈ ਚਲੋ, ਬਸ ਆਹੀ ਚਾਹੀਦਾ ਮੈਨੂੰ।
ਕਿਉਂ?
ਸਹੀ ਹੈ, ਜਾਈਏ ਬਾਪੂ ਅਸੀਂ?
ਹਾਂ ਜਾਓ।
ਚਲ ਚੱਲੀਏ,
ਚੱਲ ਹੁਣ ਜ਼ਿਆਦੇ ਕਾਹਲੀ ਹੋ ਗਈ।
ਆ ਜਾ ਯਾਰ।
ਹਾਂ
ਇਹਨਾਂ ਨੂੰ ਸਹੁਰੀਆਂ ਨੂੰ ਇਹ ਨਹੀਂ ਪਤਾ ਵੀ ਧੀਆਂ ਨੂੰ ਜਿੰਨਾ ਮਰਜ਼ੀ ਪੁੱਤ ਬਣਾ ਲਈਏ, ਧੀਆਂ ਧੀਆਂ ਹੀ ਰਹਿੰਦੀਆਂ ਨੇ।
ਲੈ ਕੰਮ ਨਿਬੜੇ ਆ, ਫੇਰ ਰਹਿ ਗਏ, ਇਹਨਾਂ ਨੇ ਰਹਿਣਾ ਹੀ ਸੀਗਾ।
ਲੈ ਛੇਤੀ ਲਵਲੀ ਕੋਲ ਜਾਵਾਂ, ਉਹਨੂੰ ਆਖਾਂ ਵੀ ਭਾਈ ਹੁਣ ਚੱਲ ਫਟਾਫਟ, ਕਿਤੇ ਇੱਥੇ ਹੀ ਨਾ ਲੇਟ ਕਰਵਾ ਦੇ ਅੱਜ। ਲਵਲੀ
ਲੈ ਆ ਗਈ,
ਆ ਜਾ ਯਾਰ।
ਆ ਜਾ ਆ ਜਾ, ਆ ਗਈ ਮੋਟੀ।
ਆ ਗਈ। ਮੇਰੀ ਗੱਲ ਸੁਣ, ਚੱਲ ਹੁਣ ਚੱਲੀਏ। ਨਾਲੇ ਪਹਿਲਾਂ ਮੈਨੂੰ ਐ ਦੱਸ, ਅੱਜ ਕੰਮ ਕੁੰਮ ਘਰ ਦਾ ਕੋਈ ਕੀਤਾ ਹੀ ਨਹੀਂ, ਕੀ ਗੱਲ?
ਓ ਯਾਰ ਮੰਮੀ ਗਈ ਹੋਈ ਆ, ਉਹ ਮੇਰੇ ਵਾਲੀ ਛੋਟੀ ਦੇ ਕਾਕੂ ਆਇਆ ਯਾਰ।
ਅੱਛਾ ਹੈ, ਕੀ ਬੱਚਾ ਹੋਇਆ?
ਹੋਰ ਮੁੰਡਾ, ਹੋਰ ਕੀ, ਪੰਜ ਆ ਗਿਆ ਆਪਣਾ।
ਆਈ ਚੱਲ ਵਧੀਆ, ਚੱਲ ਆਇਆ ਕਾਲਜ ਚੱਲੀਏ।
ਕੰਮ?
ਯਾਰ ਕੰਮ ਆ ਕੇ ਦੇਖ ਲਾਂਗੇ, ਕਾਲਜ ਜਾਣਾ ਪਹਿਲਾ ਦਿਨ ਆ, ਠੀਕ ਆ ਅੱਜ।
ਉਹ ਮਾਂ ਮੇਰੀਏ, ਝਾੜੂ ਪੋਚਾ ਮੇਰਾ ਕਰਨ ਵਾਲਾ ਪਿਆ, 10 ਮਿੰਟ ਬੈਠ ਉੱਥੇ, ਮੈਂ ਕਰਕੇ ਫਿਰ ਆਪਾਂ ਚੱਲਦੇ ਆਂ।
ਯਾਰ ਕਮਲੀਆਂ ਗੱਲਾਂ, ਟਾਈਮ ਦੇਖੀ, ਬੱਸ ਦਾ ਟਾਈਮ ਹੋਇਆ ਪਿਆ, ਜੇ ਬੱਸ ਲੰਘ ਗਈ ਨਾ ਮੁੜ ਕੇ ਕਿਸੇ ਨੇ ਛੱਡ ਕੇ ਵੀ ਨਹੀਂ ਆਉਣਾ। ਤੁਰ ਪਾ
ਤੂੰ ਬੈਠ ਯਾਰ, ਇੰਨਾ ਟਾਈਮ ਤਾਂ ਲੱਗਦਾ ਨਹੀਂ ਆ, ਮੈਂ ਭਾਂਡੇ ਮਾਂਜਦਾ ਫਿਰ।
ਤੂੰ ਚੱਲ ਯਾਰ ਫਟਾਫਟ, ਉਹ ਲੈ ਕੇ ਆ ਫਾਰਮ ਚੱਕ ਕੇ ਆਪਣੇ।
ਮੰਨਿਆ ਕਰ ਯਾਰ, ਦੇਖੀ ਕੋਈ ਆ ਜਾਂਦਾ।
ਯਾਰ ਤੂੰ ਜੰਦੇ ਲਾ ਕੇ ਜਾਣਾ, ਇੱਥੇ ਕੌਣ ਆਊਗਾ ਪਿੱਛੋਂ, ਮੈਨੂੰ ਐ ਦੱਸੀ।
ਤੂੰ ਵੀ ਨਾ।
ਜਾ ਜਾ ਜਾ, ਛੇਤੀ ਜਾ, ਛੇਤੀ ਜਾ, ਚੱਕ ਫਟਾਫਟ।
ਕੱਲੀ ਕੱਲੀ ਝੁਲਸੀ, ਚੱਲ ਮੈਨੂੰ ਵੀ ਦੇ ਦੇ।
ਲੈ ਫੜ ਲੈ ਲਾ, ਕਿਵੇਂ ਕਰਦੀ ਹੈਗੀ,
ਪ੍ਰੀਤ
ਹਾਏ ਨੀ ਪੰਜ ਨੇਗੀਆਂ।
ਦੋ ਤਾਂ ਮੂੰਗਫਲੀਆਂ ਲੈ ਕੇ ਆਈਆਂ। ਫਿਰ ਹੁਣ ਤਾਂ ਗਿਣ ਕੇ ਦੇਖ ਵੀ ਲਈ ਐਡੀ ਛੇਤੀ।
ਹਾਂ, ਪੰਜ ਨੇਗੀਆਂ, ਪੰਜ।
ਓਏ
ਹੂੰ।
ਹੈਂ, ਲਵਲੀ ਨੇ ਦੱਸਿਆ ਵੀ ਨਹੀਂ ਹੈਗਾ ਵੀ ਅੱਜ ਪ੍ਰੀਤ ਨੇ ਵੀ ਨਾਲ ਆਉਣਾ। ਚਲ ਐਂ ਕਰਦਾ, ਜਾ ਕੇ ਇਹਦੇ ਨਾਲ ਗੱਲ ਕਰਦਾ।
ਯਾਰ ਊਂ ਹਰਜੋਤ ਜੇ ਆ ਜਾਂਦੀ ਨਾ ਹੁਣ ਵਧੀਆ ਸੀ ਆਪਣੇ ਨਾਲ ਹੀ।
ਹੋਰ ਉਹੀ ਤਾਂ ਗੱਲ ਆ। ਸਹੀ ਯਾਰ, ਉਹ ਤਾਂ ਫੋਨ ਵੀ ਨਹੀਂ ਚੱਕ ਰਹੀ। ਮੈਂ ਤਾਂ ਦੋ ਤੂੰ ਲਾਇਆ ਹੁਣ ਫੋਨ?
ਪਤਾ ਨਹੀਂ ਉਹ ਉਦੋਂ ਦੀ ਤਾਂ ਕਹਿੰਦੀ ਸੀ ਮੈਂ ਆ।
ਪ੍ਰੀਤ, ਮੈਂ ਤੇਰੇ ਨਾਲ ਇੱਕ ਗੱਲ ਕਰਨੀ ਸੀ।
ਤੂੰ ਇੱਥੇ ਕਿਹੜੀ?
ਲਵਲੀ, ਮੈਂ ਪ੍ਰੀਤ ਨਾਲ ਗੱਲ ਕਰ ਰਿਹਾ, ਇਹਦੇ ਨਾਲ ਕੋਈ ਜ਼ਰੂਰੀ ਗੱਲ ਕਰਨੀ ਆ।
ਮੈਂ ਨਾ ਤੈਨੂੰ ਪਹਿਲਾਂ ਵੀ ਸਮਝਾਇਆ ਸੀਗਾ ਵੀ ਤੂੰ ਐਵੇਂ ਰਾਹ ਜਾਂਦਿਆਂ ਨੂੰ ਨਾ ਰੋਕਿਆ ਕਰ, ਤੂੰ ਤਾਂ ਰੋਕ ਲੈਨਾ। ਇੱਥੇ ਪਤਾ ਪਿੰਡ ਦੇ ਗੱਲਾਂ ਬਣਾਉਣਗੇ, ਤੇਰਾ ਕੁਛ ਨਹੀਂ ਜਾਣਾ।
ਉਹ ਲਵਲੀ, ਚੁੱਪ ਕਰ ਜਾ ਇੱਕ ਮਿੰਟ, ਮੈਨੂੰ ਗੱਲ ਤਾਂ ਕਰ ਲੈਣ ਦੇ।
ਐ ਰਾਹ ਜਾਂਦੇ ਗੱਲਾਂ ਕਰੇਂਗਾ?
ਪ੍ਰੀਤ, ਸਾਈਡ ਤੇ ਚੱਲੋ, ਮੈਂ ਤੇਰੇ ਨਾਲ ਗੱਲ ਕਰਨੀ ਪਈ।
ਐ ਤੂੰ ਚੱਲ ਯਾਰ, ਇਹ ਤਾਂ ਵਿਹਲਾ ਗਾ।
ਪ੍ਰੀਤ,
ਇੱਕ ਮਿੰਟ ਯਾਰ, ਗੱਲ ਤਾਂ ਸੁਣ। ਹਾਂ ਦੱਸੋ ਕੀ ਕਹਿੰਦੇ ਹੋ ਤੁਸੀਂ?
ਸਾਈਡ ਤੇ ਹੋ ਕੇ ਗੱਲ ਕਰਨੀ।
ਹਾਂ ਹਾਂ, ਹੁਣ ਸਾਈਡ ਤੇ ਲੈ ਜਾ।
ਚੱਲ ਚੰਗਾ ਯਾਰ, ਮੈਂ ਇੱਕ ਮਿੰਟ ਗੱਲ ਕਰਿਆ ਮੈਂ। ਆਇਓ।
ਸ਼ਰਮ ਲਾ ਰੱਖੀ ਆ ਕੰਜਰਾਂ ਨੇ।
ਹਾਂ ਦੱਸੋ, ਤੁਸੀਂ ਮੇਰੇ ਨਾਲ ਕੀ ਗੱਲ ਕਰਨੀ ਸੀ?
ਪ੍ਰੀਤ, ਮੈਨੂੰ ਡਰ ਜਾ ਲੱਗ ਰਿਹਾ ਵੀ ਮੈਂ ਤੇਰੇ ਨਾਲ ਕਿਵੇਂ ਗੱਲ ਕਰਾਂ।
ਡਰ ਉਹ ਕਿਹੜੀ ਗੱਲ ਦਾ? ਤੁਸੀਂ ਸਿੱਧਾ ਸਿੱਧਾ ਮੇਰੇ ਨਾਲ ਗੱਲ ਕਰੋ ਵੀ ਕੀ ਗੱਲ ਆ।
ਯਾਰ, ਮੈਂ ਤੈਨੂੰ ਪਿਆਰ ਕਰਦਾ।
ਮੈਨੂੰ ਪਿਆਰ ਆ?
ਹਾਂ।
ਪਰ ਮੈਂ ਤਾਂ ਨਹੀਂ ਇਦਾਂ ਦਾ, ਮੇਰੇ ਦਿਮਾਗ 'ਚ ਤਾਂ ਕੁਝ ਵੀ ਨਹੀਂ ਹੈਗਾ ਤੁਹਾਡੇ ਲਈ।
ਉਹ ਭਾਵੇਂ ਤੇਰੇ ਦਿਮਾਗ 'ਚ ਨਹੀਂ ਹੈਗਾ, ਪਰ ਮੈਂ ਤਾਂ ਤੈਨੂੰ ਕਰਦਾ ਨਾ। ਮੈਂ ਲਵਲੀ ਨਾਲ ਵੀ ਤੇਰੇ ਬਾਰੇ ਗੱਲ ਕਰੀ ਸੀ ਵੀ ਤੂੰ ਉਹਨੂੰ ਪੁੱਛ ਕੇ ਦੱਸੂ, ਉਹਨੇ ਤੇਰੇ ਨਾਲ ਕੋਈ ਗੱਲ ਕਰੀ ਆ?
ਮੇਰੇ ਨਾਲ ਤਾਂ ਲਵਲੀ ਨੇ ਅੱਜ ਤੱਕ ਕਦੇ ਕੋਈ ਇਦਾਂ ਦੀ ਗੱਲ ਕੀਤੀ ਹੋਈ ਨਹੀਂ।
ਯਾਰ ਦੇਖੀ, ਮੈਂ ਕੱਲ੍ਹ ਵੀ ਉਹਨੂੰ ਕਿਹਾ ਸੀਗਾ ਵੀ ਪੁੱਛ ਕੇ ਦੱਸੀ, ਉਹ ਕਹਿੰਦੀ ਮੈਂ ਦੇਖੂੰਗੀ। ਹੁਣ ਤੂੰ ਦੱਸ।
ਮੈਂ ਕੀ ਦੱਸਣਾ, ਤੁਸੀਂ ਤਾਂ ਆਪਣੀ ਇੱਕ ਗੱਲ ਜ਼ਾਹਿਰ ਕਰਤੀ, ਹੁਣ ਮੇਰੇ ਦਿਮਾਗ ਦੇ ਵਿੱਚ ਇਦਾਂ ਦਾ ਕੁਝ ਵੀ ਨਹੀਂ, ਨਾਲੇ ਮੈਨੂੰ ਨਹੀਂ ਪਤਾ ਹੈਗਾ ਕੁਝ ਵੀ ਇਦਾਂ ਦਾ, ਠੀਕ ਹੈ?
ਜਾਂ ਸੱਚ, ਪਹਿਲਾਂ ਮੈਨੂੰ ਇੱਕ ਗੱਲ ਦੱਸ, ਤੇਰੀ ਮੰਗਣੀ ਹੋ ਗਈ?
ਮੇਰੀ ਮੰਗਣੀ ਤੁਹਾਨੂੰ ਕਿਹਨੇ ਕਹਿਤਾ?
ਉਹ ਯਾਰ, ਮੈਂ ਜੋ ਕੱਲ੍ਹ ਲਵਲੀ ਨਾਲ ਗੱਲ ਕਰ ਰਿਹਾ ਸੀ, ਉਹ ਤਾਂ ਕਹਿੰਦੀ ਉਹ ਮੰਗੀ ਹੋਈ ਆ।
ਨਹੀਂ ਯਾਰ, ਮੇਰੀ ਤਾਂ ਕੋਈ ਅੰਗੇਜਮੈਂਟ ਹੋਈ ਹੋਈ ਨਹੀਂ, ਨਾਲੇ ਉਹਨੂੰ ਕਮਲੀ ਨੂੰ ਕਿੱਥੋਂ ਪਤਾ ਲੱਗ ਗਿਆ ਵੀ ਮੇਰੀ ਅੰਗੇਜਮੈਂਟ ਹੋ ਗਈ? ਉਹੀ ਝੂਠ ਬੋਲਦੀ ਹੋਣੀ ਉਹ ਤੁਹਾਨੂੰ ਵੀ ਮੇਰੇ ਪਿੱਛੋਂ ਆਉਣੋਂ ਹਟ ਜਾਓਗੇ ਤੁਸੀਂ।
ਉਹ ਚੱਲ ਝੂਠ ਆ ਜਾਂ ਸੱਚ ਮੈਨੂੰ ਨਹੀਂ ਪਤਾ, ਮੈਂ ਤਾਂ ਬਸ ਤੈਨੂੰ ਪਿਆਰ ਕਰਦਾ। ਹੁਣ ਤੂੰ ਦੱਸ, ਤੇਰਾ ਮਨ ਕੀ ਕਹਿੰਦਾ?
ਮੈਂ ਸੋਚ ਕੇ ਦੱਸ ਦੂੰਗੀ, ਹਜੇ ਮੇਰੇ ਦਿਲ 'ਚ ਇੱਦਾਂ ਦਾ ਕੁਝ ਵੀ ਨਹੀਂ ਹੈਗਾ।
ਯਾਰ ਕੀ ਆ, ਸੋਚ ਕੇ ਦੱਸੂ।
ਫਿਰ ਹੁਣ ਤੁਸੀਂ ਇੱਕੋ ਲਖਤ ਆਪਣੀ ਗੱਲ ਕਹਿਤੀ ਸਾਰੀ, ਹੁਣ ਮੈਨੂੰ ਵੀ ਤਾਂ ਟਾਈਮ ਦਿਓ ਨਾ। ਮੈਂ ਤੁਹਾਨੂੰ ਐਵੇਂ ਕਿਵੇਂ ਕਹਿ ਦੂੰ ਵੀ ਹਾਂ ਮੈਂ ਵੀ ਤੁਹਾਨੂੰ ਪਿਆਰ ਕਰਦੀ ਹਾਂ, ਕਿਉਂਕਿ ਮੇਰੇ ਦਿਮਾਗ 'ਚ ਤਾਂ ਹੈ ਹੀ ਨਹੀਂ ਕੁਛ।
ਚੱਲ ਠੀਕ ਆ ਯਾਰ, ਮੈਂ ਇੰਨੇ ਚੱਲਦਾ, ਜ਼ਰੂਰ ਸੋਚ ਕੇ ਦੱਸੀ।
ਹਾਂ, ਮੈਂ ਸੋਚ ਕੇ ਦੱਸ ਦੂੰ ਤੁਹਾਨੂੰ।
ਠੀਕ।
ਓਕੇ।
ਆ ਗਈ?
ਯਾਰ ਕਿਉਂ ਸਾਰਾ ਦਿਨ ਗੁੱਸੇ 'ਚ ਰਹਿਣੀ ਆ, ਚੱਲ ਚੱਲੀਏ।
ਮੈਨੂੰ ਨਾ ਬੁਲਾਈ ਬਸ।
ਕੀ ਗੱਲ ਹੋ ਗਈ? ਕੀ ਹੋਇਆ?
ਕੁਛ ਨਹੀਂ ਹੋਇਆ, ਆ ਜਾ ਯਾਰ, ਮੈਨੂੰ ਤਾਂ ਘਰੋਂ ਕੱਢ ਲਈ।
ਯਾਰ ਫਿਰ ਕੀ ਹੋ ਗਿਆ? ਨਾਲੇ ਉਹ ਤਾਂ ਉਹੀ ਭਕਾਈ ਮਾਰੀ ਜਾਂਦਾ ਸੀਗਾ, ਪਤਾ ਨਹੀਂ ਕੀ ਅਲਮ ਗਲਮ ਜਿਹਾ ਬੋਲੇ। ਨਾਲੇ ਤੂੰ ਦੱਸ, ਤੂੰ ਉਹਨੂੰ ਕਦੋਂ ਕਹਤਾ ਵੀ ਮੇਰੀ ਅੰਗੇਜਮੈਂਟ ਹੋ ਗਈ ਹੈ? ਝੂਠ ਬੋਲਤਾ ਹੈ।
ਕਮੀਨੀਏ, ਮੈਂ ਤਾਂ ਜਾਣ ਕੇ ਕਿਹਾ ਸੀ ਐਵੇਂ ਨਾ ਮੈਨੂੰ ਰਾਹ ਜਾਂਦੀ ਨੂੰ ਕਦੇ ਮੈਨੂੰ ਕਹਿ ਦਿੰਦਾ ਸੀ ਵੀ ਉਹਨੂੰ ਐਂ ਕਹਿ ਦੇ, ਉਹਨੂੰ ਐਂ ਕਹਿ ਦੇ।
ਉਹਦਾ ਦਿਲ ਘਟਿਆ ਪਿਆ ਹੀ ਨਹੀਂ ਪਤਾ ਉਹ ਮਰ ਮੁਰ ਜਾਏ। ਉਹਨੂੰ ਹੁਣ ਮੈਂ ਜਵਾਬ ਦੇ ਕੇ ਆਈ, ਭਾਈ ਮੇਰੀ ਨਹੀਂ ਕੋਈ ਅੰਗੇਜਮੈਂਟ ਹੋਈ।
ਤੂੰ ਹੀ ਕਮਲੀ ਆ, ਤੂੰ ਕਹਿ ਦਿੰਦੀ ਮੰਗਣੀ ਕੀ ਕਿ ਮੇਰੇ ਲਈ ਉਹਦਾ ਮੁੰਡਾ ਵੀ ਆ।
ਮੁੰਡਾ ਮੰਗਣੀ ਦੇ ਵਿੱਚ ਮੁੰਡਾ ਕਿੱਥੋਂ ਹੋ ਜਾ?
ਤੂੰ ਵਿਆਹ, ਤੂੰ ਕਹਿੰਦੀ ਮੇਰੇ ਤਾਂ ਵਿਆਹ ਹੋਇਆ ਹੋਇਆ।
ਚੱਲ ਚੱਲੀਏ ਮਾਂ, ਲੇਟ ਹੋ ਰਹੇ ਹਾਂ ਆਪਾਂ।
ਇਹੋ ਜਿਹਿਆਂ ਦਾ ਕੀ ਆ, ਇਹ ਤਾਂ ਛਲਾਰੂ ਆਈ ਬੈਠੇ ਰਹਿੰਦੇ ਨੇ।
ਹਾਂ ਆਹੋ, ਤਾਈਆਂ ਤੂੰ ਕਹਿ ਕੇ ਅੱਗੇ ਵੀ ਇਹਦੀ ਤਾਂ ਮੰਗਣੀ ਹੋ ਗਈ ਆ, ਹੁਣ ਮੈਨੂੰ ਕਹਿੰਦੀ ਉਹਨੂੰ ਕਹਿ ਦੇ ਜਵਾਕ ਹੋ ਗਿਆ।
ਹਾਂ ਤੂੰ।